ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਕਰਨਦੀਪ।
ਕਿੱਥੋਂ ਦੇ ਰਹਿਣ ਵਾਲੇ ਜੋ?
ਖੇਲੇ ਪਿੰਡ ਦੇ।
ਕੀ ਮਸਲਾ ਤੁਹਾਡਾ?
ਘਰ ਵਾਲੇ ਨਾਲ ਮੇਰੇ ਨਾਲ।
ਕੀ ਗੱਲ ਹੋਈ ਹੈ?
ਉਹਨੇ ਮੈਨੂੰ ਕੁੱਟਮਾਰ ਬਹੁਤ ਜ਼ਿਆਦਾ ਕਰਦਾ।
ਅੱਛਾ ਜੀ। ਬੋਲੋ ਬੋਲੋ।
ਜਿਉਂ ਮੇਰਾ ਵਿਆਹ ਹੋਇਆ ਇਹੋ ਕੁਝ ਹੀ ਚੱਲਦਾ ਆ ਡਿਆ।
ਹੂੰ ਹੂੰ।
ਮੈਨੂੰ ਇੱਕ ਦਿਨ ਨਹੀਂ ਉਹਨੇ ਸੁੱਖ ਦਿੱਤਾ।
ਅੱਛਾ ਜੀ।
ਕੁੱਟਮਾਰ ਕਰਕੇ ਜ਼ਿਮੀਂਦਾਰਾਂ ਦੇ ਘਰ ਚਲ ਜਾਂਦਾ। ਉਹਨਾਂ ਨੇ ਮੁੜ ਕੇ ਮੈਂ ਲੈਣ ਗਈ ਆ, ਮੇਰਾ ਬੇਟਾ ਵੀ ਗਿਆ ਵਾ, ਮੇਰੀ ਮਾਂ ਸੱਸ ਵੀ ਗਈ ਲੈਣ, ਉਹਨਾਂ ਨੇ ਸਾਨੂੰ ਦਿੱਤਾ ਨਹੀਂ ਆ।
ਹੂੰ ਹੂੰ।
ਅਸੀਂ ਲੈਣ ਗਏ, ਮਗਰ ਮੇਰੇ ਭਤੀਏ ਚਲੇ ਗਏ ਆ, ਬੂਹੇ ਵੱਜੇ ਵੇਖ ਕੇ ਉਧਰ ਜਾ ਗਏ, ਚਲੇ ਗਏ ਆ। ਤੇ ਉਧਰੋਂ ਲੈਣ ਗਏ, ਅਸੀਂ ਇਕੱਲੇ ਗਏ ਆ, ਉਦੋਂ ਚੱਲ ਬੂਹਾ ਖੁੱਲਾ ਵੇਖ ਕੇ ਉਹ ਵੀ ਲੰਘ ਗਏ ਤੇ ਉਹਨਾਂ ਨੇ ਗਾੜੀ ਕਹਿੰਦੇ ਆ ਵੀ ਉਹ ਬੰਦੇ ਆ ਗਏ, ਸਾਨੂੰ ਪੈ ਗਏ ਆ।
ਹੂੰ।
ਹੈਗੇ ਤੇ ਮੇਰੇ ਘਰ ਦੇ ਭਤੀਏ ਆ ਚਾਰ ਜਾਣੇ ਬਸ।
ਹੂੰ। ਤੁਸੀਂ ਉੱਥੇ ਕੀ ਲੈ- ਇਹ ਲੈਣ ਕੀ ਗਏ ਸੀ ਉਹਨਾਂ ਦੇ ਘਰ?
ਲੈਣ ਗਏ, ਮੇਰੇ ਮਗਰ ਹੀ ਚਲੇ ਗਏ ਆ।
ਅੱਛਾ, ਤੁਸੀਂ ਆਪਣੇ ਪਤੀ ਨੂੰ ਮਿਲਣ ਗਏ ਸੀ?
ਵੀ ਹਾਂ, ਮੈਂ ਲੈਣ ਗਈ ਸਾਨੂੰ, ਮੇਰੀ ਸੱਸ ਦੀ ਆ ਚਲੀ ਉਹਨੂੰ ਲੈ ਕੇ ਆਈਏ, ਤੇ ਪਰ ਉਹ ਨਹੀਂ ਘਲਾਉਂਦੇ ਸਾਡੇ ਨਾਲ।
ਅੱਛਾ। ਜ਼ਿਮੀਂਦਾਰਾਂ ਦਾ ਨਾਮ ਕੀ ਹੈ ਜਿਨ੍ਹਾਂ ਦੇ ਵੱਲ ਰ- ਅਹ ਰਹਿੰਦਾ ਹੈ?
ਉਹ ਧਰਮਾ ਸਿੰਘ।
ਸਨ ਆਫ ਕੀ ਹੈ?
ਸੰਧਾ ਸਿੰਘ।
ਅੱਛਾ ਜੀ। ਕੀ ਉਹ ਕੀ ਕਹਿੰਦੇ ਨੇ?
ਉਹ ਆਂਦੇ ਅਸੀਂ ਨਹੀਂ ਘਲਾਉਣਾ।
ਤੁਹਾਡਾ ਪਤੀ ਨਸ਼ੇ ਕਰਦਾ ਹੈ?
ਹਾਂਜੀ, ਨਸ਼ਾ ਕਰਦਾ ਬਹੁਤ ਜ਼ਿਆਦਾ।
ਕਿਹੜਾ ਨਸ਼ਾ ਕਰਦਾ ਹੈ?
ਪੇਪਰ ਤੇ ਪੀਂਦਾ ਵਾ ਸਮੈਕ, ਗੋਲੀ ਤੇ ਸਮੈਕ ਪੀਂਦਾ ਵਾ ਪੇਪਰ ਤੇ।
ਗੋਲੀ ਗੋਲੀ।
ਤੇ ਸਪੋਰਟ ਕੌਣ ਕਰਦਾ ਹੈ?
ਸਪੋਰਟ ਜ਼ਿਮੀਂਦਾਰ ਕਰੀ ਜਾਂਦੇ ਉਹਦੀ।
ਅੱਛਾ ਜੀ। ਕੀ ਕਹਿੰਦੇ ਨੇ ਉਹਨੂੰ?
ਨਸ਼ਾ ਬਹੁਤ ਕੰਮ ਕਰਾਉਂਦੇ।
ਕੰਮ ਕਰਾਉਂਦੇ ਨਸ਼ਾ ਖਵਾ ਕੇ।
ਅੱਛਾ ਜੀ।
ਹਾਂਜੀ।
ਜੋ ਤੁਸੀਂ ਲੈਣ ਜਾਂਦੇ ਜੋ ਤਾਂ ਕੀ ਕਹਿੰਦੇ ਨੇ?
ਆਂਦੇ ਅਸੀਂ ਨਹੀਂ ਘਲਾਉਣਾ।
ਕਿਉਂ?
ਅਤੇ ਅਸੀਂ ਮਾਰ ਦੋਗੇ ਇਹ।
ਅੱਛਾ।
ਅਸੀਂ ਕਿਤੇ ਬੇਮੂਰਖ ਅਸੀਂ ਮਾਰ ਦਾਂਗੇ, ਸਾਡਾ ਫਿਰ ਵੀ ਹੁੰਦਾ ਵਾ। ਜੇ ਨਸ਼- ਨਸ਼ੇ ਤੋਂ ਓਵਰ ਹੋ ਕੇ ਇਹਨੂੰ ਕੁਝ ਵੀ ਹੋ ਜਾਂਦਾ ਵਾ, ਜ਼ਿਮੀਂਦਾਰ ਇਹਦੇ ਜ਼ਿੰਮੇਵਾਰ ਆ, ਅਸੀਂ ਨਹੀਂ ਕੋਈ ਜ਼ਿੰਮੇਵਾਰ। ਹੁਣ ਅੱਜ ਦੇ ਟਾਈਮ ਉਹਦੇ ਘਰ ਆ।
ਅੱਛਾ ਜੀ।
ਹਾਂਜੀ, ਧਰਮ ਸਿੰਘ ਸੰਧਾ ਦੇ ਘਰ।
ਅੱਛਾ।
ਹਾਂਜੀ, ਸੰਧਾ ਸਿੰਘ ਉਹਦਾ ਪਿਓ ਦਾ ਨਾਂ।
ਠੀਕ। ਤੁਸੀਂ ਕੋਈ ਪੁਲਿਸ ਅਹ, ਸ਼ਿਕਾਇਤ ਕੀਤੀ ਹੋਈ ਆ?
ਹਾਂਜੀ, ਪੁਲਿਸ ਸ਼ਿਕਾਇਤ ਮੈਂ ਕੀਤੀ ਸੀ। ਮੈਨੂੰ ਜਦੋਂ ਕੁੱਟ ਮਾਰ ਕੇ ਉਹਨਾਂ ਦੇ ਘਰ ਗਿਆ ਵਾ, ਉਹ ਟਾਈਮ ਤੇ ਮੈਂ ਚੌਂਕੀ ਆਈ ਆ, ਚੌਂਕੀ ਵਾਲਿਆਂ ਦੇ ਦਿਨੇ ਆਈ। ਫਿਰ ਮੈਂ ਗਈ ਗੋਇੰਦਵਾਲ, ਗੋਇੰਦਵਾਲ ਵਾਲਿਆਂ ਨੇ ਨੰਬਰ ਜੇ ਮੈਨੂੰ ਲਿਖ ਕੇ ਫੜਾ ਤੇ ਆਂਦੇ ਉੱਥੇ ਚੱਲ ਜਾ, ਫਿਰ ਚੌਂਕੀ ਦਿਨੇ ਚੱਲ ਜੀ, ਭਾਵੇਂ ਹੁਣ ਚੱਲ ਜਾ। ਮੈਂ ਫਿਰ ਉੱਥੇ ਵੇਖਿਆ ਤੇ ਮੁੜ ਕੇ ਫਿਰ ਅਸੀਂ ਭਾਜੀ ਨੂੰ ਫੋਨ ਕੀਤਾ, ਕਿੰਨਾ ਸੀ ਭਾਜੀ ਦਾ, ਇਹਨੂੰ ਅਸੀਂ ਫੋਨ ਕੀਤਾ ਵੀ ਸਾਡੀ ਦਰਖਾਸਤ ਨਹੀਂ ਲੈ ਰਹੇ ਤੇ ਰਿਸ਼ਤੇਦਾਰ ਸਾਡੇ।
ਹੂੰ। ਹੂੰ।
ਉਹਨਾਂ ਨੇ ਮੁੜ ਕੇ ਕਨਾਲ ਦਾ ਹੀ ਫਿਰ ਉਹਨਾਂ ਫੋਨ ਕੀਤਾ, ਫਿਰ ਉਹਨਾਂ ਨੇ ਸਾਡੀ ਦਰਖਾਸਤ ਲਈ, ਫਿਰ ਵੀ ਉਹ ਬੂਹਾ ਬੰਦ ਕੀਤਾ ਸੀ, ਉਹ ਨਹੀਂ ਖੋਲਦੇ।
ਹਾਂਜੀ।
ਹਾਂਜੀ, ਉਹਨਾਂ ਉਲਟ ਸਾਡੇ ਤੇ ਜ਼ਿਮੀਂਦਾਰਾਂ ਨੇ ਰਿਪੋਰਟ ਕਰਤੀ।
ਉਹਨਾਂ ਨੇ ਕੀ ਦਿੱਤਾ, ਅਹ, ਤੁਹਾਡੇ ਰਿਪੋਰਟ ਕੀਤੀ ਹੈ?
ਉਹਨਾਂ ਨੇ ਇਹ ਕਿਹਾ ਵੀ ਮਗਰ ਆਣ ਕੇ ਭਰਾ ਭਤੀਏ ਲੈ ਕੇ ਘਰੇ ਪੈ ਗਏ ਆ, ਦਾਤਰ ਲੈ ਕੇ ਪਏ ਆ।
ਅੱਛਾ। ਹੂੰ।
ਅਸੀਂ ਕੋਈ ਦਾਤਰ ਨਹੀਂ ਖੜਿਆ, ਇਕੱਲੇ ਅਸੀਂ ਮਾਂ ਪੁੱਤ ਗਏ ਪਹਿਲਾਂ ਲੈਣ।
ਤੁਸੀਂ ਆਪਣੇ ਪਤੀ ਨੂੰ ਲੈਣ ਗਏ ਤੇ ਉਹ ਕਹਿੰਦੇ ਕਿ ਸਾਡੇ ਵ- ਘਰ ਪੈ ਗਏ ਨੇ?
ਹਾਂ, ਲੈਣ ਗਏ ਹਾਂ ਅਸੀਂ। ਹਾਂ, ਸਾਡੇ ਘਰ ਪੈ ਗਏ ਆ। ਅਸੀਂ ਕੋਈ ਘਰ ਨਹੀਂ ਪੈਣ ਗਏ, ਅਸੀਂ ਆਪਣਾ ਬੰਦਾ ਹੀ ਲੈਣ ਗਏ ਹਾਂ ਵੀ ਸਾਨੂੰ ਦੇ ਦਿਓ, ਅਸੀਂ ਆਪੇ ਨਿਬੜ ਜਾਂਗੇ, ਤੁਸੀਂ ਕੋਈ ਸਾਡੀ ਲੜਾਈ ਝਗੜੇ ਚ ਨਾ।
ਹੂੰ ਹੂੰ। ਉੱਚ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਜੋ?
ਉਹ ਅਧਿਕਾਰੀਆਂ ਤੋਂ ਅਸੀਂ ਕੋ- ਮੰਗ ਕਰਦੇ ਹਾਂ ਵੀ ਸਾਫ਼ ਤੋਂ ਕਰਵਾਇਆ ਜਾਵੇ ਸਾਨੂੰ।
ਹਾਂਜੀ, ਕੀ ਨਾਮ ਭਾਈ ਸਾਹਿਬ ਤੁਹਾਡਾ?
ਮੇਰਾ ਜੀ ਸੁਖਚੈਨ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਪਲਾਸੌਰ ਦਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਚਾਹੁੰਦੇ ਜੀ, ਮੈਨੂੰ ਅੱਜ ਰਿਪੋਰਟ ਗਈ ਆ, ਮੇਰੇ ਘਰ ਫੋਨ ਗਿਆ ਵਾ। ਇਹ ਮੇਰੀ ਨੂੰਹ ਹੀ ਆ, ਛੋਟੇ ਭਰਾ ਦੀ ਘਰ ਵਾਲੀ ਆ। ਇਹ ਮੇਰਾ ਬੇਟਾ ਹੀ ਗਿਣ ਲਓ। ਇਹਨਾਂ ਦਾ ਬਾਪ ਹੈ ਜਿਹੜਾ, ਉਹ ਨਸ਼ੇ ਦੀ ਦਲਦਲ ਦੇ ਵਿੱਚ ਆ। ਉਹ ਜੀ ਜਿੰਨਾ ਜੱਟਾਂ ਦੇ ਘਰ ਦੇ ਵਿੱਚ ਰਹਿ ਰਿਹਾ ਵਾ, ਉਹਦੇ ਕੋਲ ਨਸ਼ਾ ਕਰਾ ਕੇ ਤੇ ਉਹਦੇ ਕੋਲ ਕੰਮ ਲਈ ਜਾਂਦੇ ਆ। ਇਹ ਵਿਚਾਰੀ ਬਹੁਤ ਦੁਖੀ ਆ ਜੀ, ਤੇ ਮੈਂ ਪ੍ਰਸ਼ਾਸਨ ਅਗਾੜੀ ਮੰਗ ਕਰਦਾ ਵਾਂ ਵੀ ਸਾਡੇ ਸੁਣਵਾਈ ਦਿੱਤੀ ਜਾਵੇ, ਕੋਈ ਕੋਈ ਸਾਡੀ ਸੁਣਵਾਈ ਹੋਵੇ।
ਅ, ਜ਼ਿਮੀਂਦਾਰਾਂ ਨਾਲ ਪੱਕਾ ਰਿਹਾ ਹੋਇਆ ਹੈ?
ਨਹੀਂ ਜੀ, ਇਹ ਨਾ ਛੇ ਮਹੀਨੇ ਵਾਸਤੇ ਰਿਹਾ, ਮੈਨੂੰ ਅੱਜ ਇਹ ਮੇਰੀ ਲੜਕੀ ਨੇ ਦੱਸਿਆ, ਮੇਰੀ ਨੂੰਹ ਨੇ।
ਅੱਛਾ।
ਹਾਂਜੀ।
ਅੱਛਾ।
ਹਾਂਜੀ।
ਤੇ ਕੀ ਉਹ ਨ- ਕੰਮ ਦੀ ਖਾਤਰ ਨਸ਼ਾ ਦਿੰਦੇ ਨੇ?
ਹਾਂਜੀ, ਕੰਮ ਦੀ ਖਾਤਰ ਨਸ਼ਾ।
ਕੰਮ ਦੀ ਖਾਤਰ ਹੀ ਨਸ਼ਾ ਦੇ।
ਇਹ ਮੈਨੂੰ ਅੱਜ ਪਤਾ ਲੱਗਾ ਜੀ। ਇਹ ਬਿਲਕੁਲ ਸਹੀ ਆ। ਇਹ ਮੇਰਾ ਬੱਚਾ ਜੇ ਨੌਜਵਾਨ, ਠੀਕ ਆ ਜੀ, ਕੱਲ ਨੂੰ ਇਹਨੂੰ ਵੀ ਨਸ਼ੇ ਤੇ ਲਾ ਦੂਗਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਪ੍ਰਸ਼ਾਸਨ ਦੇ ਅਗਾੜੀ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਬੇਸ਼ੱਕ ਸਾਡੇ ਘਰੋਂ ਚੱਲ ਜੇ ਸਾਨੂੰ ਉਹਨਾਂ ਸਪੋਰਟ, ਸਾਨੂੰ ਘਰੇ ਰਹਿਣ ਦੇਵੇ।
ਬੇਸ਼ੱਕ ਸਾਡੇ ਘਰੋਂ ਚੱਲ ਜੇ, ਉਹਨਾਂ ਉਹਨਾਂ ਦੇ ਘਰੋਂ ਕੱਢ ਦੇਣਾ। ਵਾਹਿਗੁਰੂ ਜੀ, ਕੱਲ ਨੂੰ ਕੁਛ ਉਹਨੂੰ ਹੋ ਜਾਂਦਾ ਉਹਨਾਂ ਦੇ ਘਰ, ਚਾਹੇ ਜਿਸ ਤਰ੍ਹਾਂ ਰਹਿ ਰਿਹਾ ਕੋਈ ਨਸ਼ੇ ਦੇ ਵਿੱਚ ਜਾਂ ਕੋਈ ਵੈਸੇ ਵਧੀਕੀ, ਉਹਦੇ ਜ਼ਿੰਮੇਵਾਰ ਉਹੀ ਹੋਣਗੇ ਜੀ। ਮੈਂ ਤਾਂ ਉਹਨਾਂ ਦਾ ਨਾਂ ਨਹੀਂ ਜਾਣਦਾ, ਮੇਰੇ ਨਾਨਕੇ ਪਿੰਡ ਆ। ਹਾਂਜੀ, ਮੈਂ ਨਾਨਕੇ ਆਇਆ ਅੱਜ, ਇਹ ਮੇਰਾ ਨਾਨਕੇ ਪਿੰਡ, ਮੈਂ ਉਹਨਾਂ ਦਾ ਨਾਂ ਨਹੀਂ ਜਾਣਦਾ ਜੀ।
ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ?
ਸਵਰਨ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਇਹ ਪਿੰਡ ਖੇਲਿਆਂ ਤੋਂ।
ਕੀ ਮਸਲਾ ਹੈ ਸਾਰਾ?
ਮਸਲਾ ਸਰ, ਇਹ ਕੁੜੀ ਨੂੰ ਕੁੱਟਦਾ ਮਾਰਦਾ ਵਾ ਬਹੁਤ ਚਿਰ ਤੋਂ।
ਅੱਛਾ ਜੀ।
ਪਹਿਲਾਂ ਵੀ ਇੱਕ ਦੋ ਵਾਰੀ ਇਹਨਾਂ ਥਾਣੇ ਦੇ ਵਿੱਚ ਫੈਸਲਾ ਕਰਵਾਇਆ।
ਕੌਣ ਕੁੱਟਦਾ ਮਾਰਦਾ ਹੈ, ਕੀ ਨਾਮ ਉਹਦਾ?
ਉਹਦੇ ਘਰ ਵਾਲਾ ਪਰਮਜੀਤ ਸਿੰਘ ਪੰਮਾ, ਭਾਣਜਾ ਮੇਰਾ।
ਹਾਂਜੀ।
ਤੇ ਹੁਣ ਵੀ ਮਤਲਬ ਜ਼ਿਮੀਂਦਾਰਾਂ ਦੇ ਅਹ, ਘਰ ਰਹਿਣ ਡਿਆ ਵਾ, ਤੇ ਜਦੋਂ ਵੀ ਇਹ ਇਹ ਉਹ ਅਹ, ਘਰ ਆਉਂਦਾ ਤੇ ਇਹਨੂੰ ਨਸ਼ਾ ਪੱਤਾ ਕਰਕੇ ਤੇ ਇਹਨੂੰ ਕੁੱਟਦਾ ਮਾਰਦਾ।
ਕੀ ਨਾਮ ਜ਼ਿਮੀਂਦਾਰਾਂ ਦਾ?
ਉਲਟੀਆਂ ਉੱਜਾਂ ਲਾਉਂਦਾ ਵਾ ਬਿਨਾਂ ਮਤਲਬ ਤੋਂ, ਕਦੀ ਕਿਸੇ ਨਾਲ ਤੂੰ ਅਹ,
ਜਿਨ੍ਹਾਂ ਦੇ ਘਰ ਰਹਿਣ ਡਿਆ ਉਹਨਾਂ ਦਾ ਕੀ ਨਾਮ ਹੈ?
ਹਾਂਜੀ।
ਜਿਨ੍ਹਾਂ ਵੱਲ ਰਹਿੰਦਾ ਉਹਨਾਂ ਦਾ ਕੀ ਨਾਮ ਹੈ?
ਉਹਨਾਂ ਧਰਮ ਸਿੰਘ ਸਨ ਆਫ ਸੰਧਾ ਸਿੰਘ।
ਅੱਛਾ ਜੀ। ਉਹਨਾਂ ਨੇ ਕੰਮ ਤੇ ਰੱਖਿਆ ਹੋਇਆ ਹੈ?
ਉਹਨਾਂ ਕੰਮ ਉਹਨਾਂ ਕੰਮ ਕਰਾਉਂਦੇ ਆ ਕਿ ਲੈਂਦੇ ਕੰਮ।
ਅੱਛਾ ਜੀ।
ਹਾਂਜੀ।
ਹਾਂਜੀ। ਨਹੀਂ, ਉਹਨਾਂ ਦੇ ਨਾਲ ਪੱਕਾ ਰਿਹਾ ਹੈ?
ਪੱਕਾ ਨਹੀਂ ਹੈਗਾ, ਪੱਕਾ ਕਿ ਦਿਹਾੜੀ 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 ਜਾਂ- ਦਿਹਾੜੀ ਜਾਂਦਾ ਵਾ।
ਛੇ ਮਹੀਨਿਆਂ ਵਾਸਤੇ ਗੱਲ ਕੀਤੀ ਉਹਨੇ।
ਅੱਛਾ ਜੀ। ਅੱਛਾ, ਕੀ ਮੰਗ ਕਰਦੇ ਜੋ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਆ ਕਿ ਸਾਨੂੰ ਜੋ ਵੀ ਇਨਸਾਫ ਦਵਾਇਆ ਜਾਵੇ,
ਜਿਹੜਾ ਲੜਾਈ
ਆਪਾਂ ਕੋਈ ਨਾ ਕਿਸੇ ਤਰੀਕੇ ਨਾਲ ਇਹਦਾ ਕੋਈ ਵਿਚਾਰੀ ਦਾ ਮਸਲਾ ਹੱਲ ਕਰੇ। ਇਹਨਾਂ ਦਾ ਰੋਟੀ ਇਹਨਾਂ ਦਾ ਰੋਟੀ ਪਾਣੀ ਦਾ ਮਸਲਾ, ਨਾ ਕੋਈ ਇਹਨਾਂ ਨੂੰ ਅਹ, ਖਰਚਾ ਦਿੰਦਾ ਉਹ, ਨਾ ਕੋਈ ਗੱਲ ਨਹੀਂ ਬਾਤ ਨਹੀਂ, ਉਲਟਾ ਆਣ ਕੇ ਕੁੱਟਦਾ ਮਾਰਦਾ।
ਹੂੰ।
ਇਹ ਕਿੱਧਰ ਜਾਣ ਬੱਚੇ ਲਈ, ਬੱਚੇ ਨੂੰ ਲੈ ਕੇ ਕਿੱਥੇ ਜਾਵੇ? ਆ ਕਿੱਡਾ ਹਰਾ ਬੱਚਾ ਹੋ ਗਿਆ ਵਾ, ਇਹਨੇ ਰੋਟੀ ਪਾਣੀ ਕਿੱਥੋਂ ਖਾਣਾ? ਆਪਣਾ ਹੀ ਬਸ ਉਲਟਾ ਗਲਤ ਬੋਲਦਾ ਵਾ, ਉ- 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 ਉਲਟੀਆਂ ਉੱਜਾਂ ਲਾਉਂਦਾ, ਜੱਟ ਸਪੋਰਟ ਕਰਨ ਡਿਆ ਆ।
ਹਾਂਜੀ, ਕੀ ਨਾਮ ਭਾਈ ਸਾਹਿਬ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਆ, ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਦਾ ਮੈਂ ਸੂਬਾ ਪ੍ਰਧਾਨ ਆ। ਇਹ ਸਾਡੇ ਆਪਣੇ ਰਣਧੀਰ ਸਿੰਘ ਨੇ, ਆਪਣੇ ਪੰਜਾਬ ਚੇਅਰਮੈਨ, ਤੇ ਇਹ ਇਹਨਾਂ ਦੇ ਰਿਸ਼ਤੇਦਾਰ ਨੇ। ਤੇ ਇਹਨਾਂ ਨੇ ਪਰਸੋਂ ਮੈਨੂੰ ਗਿਆਰਾਂ ਵਜੇ ਫੋਨ ਕੀਤਾ ਵੀ ਤੁਸੀਂ ਸੌਂ ਗਏ ਜੋ? ਮੈਂ ਕਿਹਾ ਦੱਸੋ। ਕਹਿੰਦੇ ਕਿ ਆਪਣੇ ਰਿਸ਼ਤੇਦਾਰ ਜਿਹੜਾ ਵਾ ਉਹ ਚੌਂਕੀ ਤੇ ਆਏ ਦਰਖਾਸਤ ਦੇਣ, ਤੇ ਫਤਿਹਾਬਾਦ ਚੌਂਕੀ ਵਾਲਿਆਂ ਨੇ ਉਹਨਾਂ ਦੀ ਜਿਹੜੀ ਆ ਦਰਖਾਸਤ ਜਿਹੜੀ ਆ ਨਹੀਂ ਲਈ, ਤੇ ਹੁਣ ਉਹ ਗਏ ਆ ਗੋਇੰਦਵਾਲ ਸਾਹਿਬ, ਤੇ ਗੋਇੰਦਵਾਲ ਸਾਹਿਬ ਵਾਲੇ ਵੀ ਥਾਣੇ ਵਾਲੇ ਜਿਹੜੇ ਆ ਉਹ ਬੂਹਾ ਨਹੀਂ ਖੋਲ੍ਹਣ ਦੇ। ਫਿਰ ਅਸੀਂ ਆਪਣਾ ਕੰਟਰੋਲ ਰੂਮ ਚੋਂ ਨੰਬਰ ਲੈ ਕੇ ਐਸਐਚਓ ਸਾਹਿਬ ਦੇ ਨਾਲ ਗੱਲ ਕੀਤੀ, ਜਿਹਦੀ ਸਾਡੇ ਕੋਲ ਬਕਾਇਦਾ ਸਬੂਤ ਨੇ ਉਹਦੇ ਗੱਲਬਾਤ ਕਰਨ ਦਾ। ਉਸ ਤੋਂ ਬਾਅਦ ਇਹ ਬੀਬੀ ਦੀ ਉਹਨਾਂ ਨੇ ਬੂਹਾ ਖੋਲ੍ਹ ਕੇ ਦਰਖਾਸਤ ਮੁੰਸ਼ੀਆਂ ਨੇ ਲਿਖ ਕੇ ਤੇ ਆਪਣਾ WhatsApp ਤੇ ਫਤਿਹਾਬਾਦ ਚੌਂਕੀ ਭੇਜਤੀ। ਫਤਿਹਾਬਾਦ ਚੌਂਕੀ ਭੇਜਣ ਤੋਂ ਬਾਅਦ ਅੱਜ ਅਸੀਂ ਫਤਿਹਾਬਾਦ ਚੌਂਕੀ ਦੇ ਵਿੱਚ ਆਏ ਆ। ਸਾਡੀ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਤੋਂ ਵੀ ਸਾਡੇ ਮੈਂਬਰ ਸਾਹਿਬਾਨ ਜਿੰਨੇ ਵੀ ਆਏ ਆ। ਉਸ ਤੋਂ ਬਾਅਦ ਚੌਂਕੀ ਦੇ ਵਿੱਚ ਜਿਹੜਾ ਸਾਨੂੰ ਚੌਂਕੀ ਇੰਚਾਰਜ ਸਾਹਿਬ ਨੇ, ਸਰਦਾਰ ਹਰਜੀਤ ਸਿੰਘ ਨੇ ਟਾਈਮ ਦਿੱਤਾ ਸੀ, ਅਸੀਂ ਉਸ ਟਾਈਮ ਦੇ ਪਾਬੰਦ ਹੋਣ ਦੇ ਅਸੀਂ ਆ ਗਏ ਆ, ਪਰ ਜਿਹੜੀ ਦੂਸਰੀ ਧਿਰ ਸੀ ਉਹ ਇੱਥੇ ਬਿਲਕੁਲ ਵੀ ਅੱਜ ਹਾਜ਼ਰ ਜਿਹੜੀ ਆ ਨਹੀਂ ਹੋਈ। ਹੁਣ ਹਰਜੀਤ ਸਿੰਘ ਸਾਨੂੰ ਕਹਿਣ ਲੱਗੇ ਵੀ ਤੁਸੀਂ ਆਪਾਂ ਸਵੇਰ ਦਾ ਟਾਈਮ ਰੱਖ ਲਈਏ, ਤੁਸੀਂ ਫੇਰ ਆਓ। ਹੁਣ ਅਸੀਂ ਸਵੇਰੇ ਜਿਹੜਾ ਬਿਲਕੁਲ ਨਹੀਂ ਇੱਥੇ ਆਉਣਾ, ਕਿਉਂਕਿ ਅਸੀਂ ਹੁਣ ਆਪਣਾ ਮਾਨਯੋਗ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਦੇ ਨਾਲ ਸੰਪਰਕ ਕਰਕੇ ਤੇ ਇਹਦੀ ਕੁੜੀ ਦੀ ਜਿਹੜੀ ਐਪਲੀਕੇਸ਼ਨ ਵਾ ਦੇ ਕੇ ਐਸਐਸਪੀ ਸਾਹਿਬ ਨੂੰ ਤੇ ਕਿਸੇ ਸੀਨੀਅਰ ਅਫਸਰ ਦੀ ਨੌਲੇਜ ਚ ਲਿਆਵਾਂਗੇ ਕਿ ਜਿਹੜਾ ਮਤਲਬ ਇਹਨਾਂ ਨੂੰ ਕੋਈ ਇਨਸਾਫ ਜਿਹੜਾ ਵਾ ਮਿਲ ਸਕੇ, ਸਹੀ ਇਨਸਾਫ ਮਿਲ ਸਕੇ। ਜੇਕਰ ਇਹਨਾਂ ਨੂੰ ਕੋਈ ਇਨਸਾਫ।
ਮਸਲਾ ਕੀ ਇਹਨਾਂ ਦਾ?
ਮਸਲਾ ਇਹਨਾਂ ਦਾ ਮੀਆਂ ਬੀਬੀ ਦਾ ਜੀ, ਮੀਆਂ ਬੀਬੀ ਦਾ ਝਗੜਾ ਵਾ, ਪਰ ਕੰਮ ਉਹ ਜਿੱਧਰ ਕਰਦਾ ਵਾ, ਉਹਨਾਂ ਨੂੰ ਚਾਹੀਦਾ ਕਿ ਜੇ ਮੰਨ ਲਓ ਇਹਨਾਂ ਦਾ ਕੋਈ ਝਗੜਾ ਵਾ ਤੇ ਇਹਨਾਂ ਨੂੰ ਕਹਿਣ ਵੀ ਆਪਣਾ ਘਰ ਜਾ ਕੇ ਨਿਬੇੜੋ ਭਈ, ਜਿੰਨੇ ਚਿਰ ਤੁਹਾਡਾ ਝਗੜਾ ਨਹੀਂ ਨਿਬੜਦਾ ਓਨਾ ਚਿਰ ਤੁਸੀਂ ਸਾਡੇ ਕੰਮ ਤੇ ਬਿਲਕੁਲ ਨਹੀਂ ਆਉਣਾ।
ਹੂੰ ਹੂੰ
ਗੱਲ ਤੇ ਇਹ ਬਣਦੀ ਆ ਕਿ ਆਪਾਂ ਝਗੜਿਆ ਜਿਹਦੇ ਘਰ 'ਚ ਦੋਵਾਂ ਜੀਆਂ ਦਾ ਚੱਲਦਾ ਵਾ ਝਗੜਾ, ਚੱਲਣ ਤੋਂ ਬਾਅਦ ਆਪਾਂ ਆਪਣੇ ਘਰ ਦੇ ਵਿੱਚ ਅਗਲੇ ਨੂੰ ਕਿਉਂ ਰੱਖਦੇ ਆ? ਕਾਰਨ ਕੀ ਆ ਇਹਦਾ?
ਹੂੰ
ਮੇਨ ਕਾਰਨ ਕੀ ਆ ਵੀ ਅਸੀਂ ਜ਼ਬਰਦਸਤੀ ਉਸ ਬੰਦੇ ਤੋਂ ਕੰਮ ਕਿਉਂ ਕਰਾਉਂਦੇ ਆ? ਉਹਨੂੰ ਕਹੀਏ ਵੀ ਪਹਿਲਾਂ ਆਪਣਾ ਘਰ ਦਾ ਕੰਮ ਨਿਬੇੜ, ਝਗੜਾ ਨਿਬੇੜ, ਫਿਰ ਸਾਡੇ ਕੰਮ ਤੇ ਆ।
ਠੀਕ ਹੈ।
ਬਾਕੀ ਅਸੀਂ ਹੁਣ ਐਸਐਸਪੀ ਸਾਹਿਬ ਦੇ ਇਹਨਾਂ ਨੂੰ ਸਵੇਰੇ ਪੇਸ਼ ਕਰਾਵਾਂਗੇ ਤੇ ਕਿਸੇ ਐਸਪੀ ਲੈਵਲ ਤੇ ਜਿਹੜਾ ਜਾਂ ਕਿਸੇ ਡੀਐਸਪੀ ਲੈਵਲ ਤੇ ਇਹ ਦਰਖਾਸਤ ਦੀ ਜਿਹੜੀ ਆ ਪੜਤਾਲ ਕਰਾਵਾਂਗੇ। ਜੋ ਵੀ ਬਣਦਾ ਹੱਕ ਵਾ ਇਹ ਬੀਬੀ ਨੂੰ ਦਵਾਇਆ ਜਾਊਗਾ। ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਊਗੀ। ਜੇ ਇਹਨੂੰ ਭੈਣ ਨੂੰ ਵਕੀਲ ਦੀ ਲੋੜ ਪੈਂਦੀ ਆ, ਉਹ ਵੀ ਸਾਡੀ ਸੁਸਾਇਟੀ ਵੱਲੋਂ ਜਿਹੜਾ ਵਾ ਇਹਨੂੰ ਵਕੀਲ ਜਿਹੜਾ ਵਾ ਬਿਲਕੁਲ ਫ੍ਰੀ ਦਿੱਤਾ ਜਾਏਗਾ।
ਹਾਂਜੀ ਸਰ, ਇੱਕ ਕਿਰਨਦੀਪ ਕੌਰ ਵੱਲੋਂ ਪਰਮਜੀਤ ਦੇ ਖਿਲਾਫ ਦਰਖਾਸਤ ਦਿੱਤੀ ਗਈ, ਕੀ ਕਾਰਵਾਈ ਕੀ- ਅਹ ਕੀਤੀ ਗਈ ਉੱਥੇ?
ਉਹਦੇ ਵਿੱਚ ਇਸ ਤਰ੍ਹਾਂ ਜੀ, ਇਹ ਦੋਨਾਂ ਮੀਆਂ ਬੀਬੀ ਦਾ ਝਗੜਾ ਹੈਗਾ। ਜਿਹੜਾ ਕਿਰਨਦੀਪ ਕੌਰ ਦਾ ਘਰ ਵਾਲਾ ਪਰਮਜੀਤ ਸਿੰਘ, ਉਹ ਕਿਸੇ ਜੱਟ ਦੇ ਨਾਲ ਸੀਰੀ ਦਾ ਕੰਮ ਕਰਦਾ।
ਹੂੰ ਹੂੰ
ਕਿਰਨਦੀਪ ਕੌਰ ਨੇ ਆਪਣੇ ਭਰਾਵਾਂ ਨੂੰ ਰਾਤ ਨੂੰ ਬੁਲਾਇਆ ਤੇ ਉਹਨਾਂ ਜ਼ਿਮੀਂਦਾਰਾਂ ਦੇ ਘਰ ਨੌਂ ਵਜੇ ਗਏ ਜੀ।
ਹੂੰ ਹੂੰ ਅੱਛਾ ਜੀ।
ਤੇ ਉਹਨਾਂ ਨੇ ਗਲਤ ਮਹਿਸੂਸ ਕੀਤਾ ਵੀ ਸਾਹਿਬ ਦਿਨੇ ਸਾਨੂੰ ਪੁੱਛ ਲੈਂਦੇ, ਜਿਹੜੀ ਗੱਲ ਜੀ ਇਹ ਮ- ਮਸਲਾ ਤੇ ਇਹਨਾਂ ਦੋਵਾਂ ਮੀਆਂ ਬੀਬੀ ਦਾ, ਪਰ ਅੱਜ ਦੋਨਾਂ ਪਾਰਟੀਆਂ ਨੂੰ ਬੁਲਾਇਆ ਸੀ, ਇੱਕ ਪਾਰਟੀ ਨਹੀਂ ਆਈ।
ਹੂੰ ਹੂੰ
ਉਹ ਕੱਲ ਦਾ ਟਾਈਮ ਦਿੱਤਾ ਚਾਰ ਵਜੇ ਦਾ।
ਠੀਕ।
ਹਾਂ, ਜੋ ਹੋਇਆ ਕੋਈ ਇਹਨਾਂ ਦੋਨਾਂ ਮੀਆਂ ਬੀਬੀ ਦਾ ਝਗੜਾ ਹੈ, ਇਹ ਬੈਠ ਕੇ ਹੋ ਜਾਏਗਾ ਮਸਲਾ ਹੱਲ।
ਠੀਕ।
ਕੋਈ ਮਸਲਾ ਨਹੀਂ।